ਧੰਨ ਧੰਨ ਸਤਿਗੁਰੂ ਅਮਰਦਾਸ ਮਹਾਰਾਜ ਆਪਣੇ ਜ਼ੁਬਾਨੇ ਪਾਕ ਤੋਂ ਉਚਾਰਨ ਕਰਕੇ ਸੂਹੀ ਰਾਗ ਦੇ ਅੰਦਰ ਸਾਨੂੰ ਬਖਸ਼ਿਸ਼ ਪਏ ਕਰਦੇ ਨੇ ਕਿ ਸਿੱਖਾ ਕਿਸ ਤਰ੍ਹਾਂ ਗੁਰੂ ਨਾਲ ਜੁੜਿਆ ਜਾਣਾ ਈ, ਕਿਵੇਂ ਸਤਿਗੁਰੂ ਦੇ ਅੰਮ੍ਰਿਤਮਈ ਬਚਨਾਂ ਨੂੰ ਕਮਾ ਕੇ ਹਿਰਦੇ ਦੇ ਅੰਦਰ ਆਨੰਦ ਪ੍ਰਗਟ ਹੋਵੇਗਾ, ਖੇੜਾ ਪ੍ਰਗਟ ਹੋਵੇਗਾ। ਗੁਰੂ ਤੋਂ ਬਗੈਰ ਜਿੱਥੇ ਮਰਜ਼ੀ ਚਲਿਆ ਜਾਵੇਂ, ਜਿਹੜੀ ਮਰਜ਼ੀ ਜਗ੍ਹਾ ਤੇ ਚਲਿਆ ਜਾਵੇਂ, ਆਨੰਦ, ਖੁਸ਼ੀ, ਖੇੜਾ, ਠਰਮਾ, ਟਿਕਾਊ, ਸ਼ਾਂਤੀ, ਸਕੂਨ, ਗਿਆਨ ਤੇਰੇ ਕੋਲ ਨਹੀਂ ਪ੍ਰਗਟ ਹੋਵੇਗਾ, ਤੇਰੇ ਕੋਲ ਨਹੀਂ ਆਵੇਗਾ। ਗੁਰੂ ਨੂੰ ਮਿਲੇ, ਗੁਰੂ ਦੇ ਦੱਸੇ ਅਨੁਸਾਰ ਚੱਲੇ, ਬਚਨਾਂ ਨੂੰ ਕਮਾਵੇ, ਤਨ ਕਰਕੇ ਸੇਵਾ ਕਰਦਾ ਹੋਵੇ, ਮਨ ਕਰਕੇ ਸਿਮਰਨ ਕਰੇ, ਤੇ ਤਨ ਕਰਕੇ ਵੀ ਸਤਿਗੁਰੂ ਦੇ ਹੁਕਮ ਨੂੰ ਕਬੂਲਦਾ ਹੋਵੇ, ਮਨ ਕਰਕੇ ਵੀ ਗੁਰੂ ਦੇ ਹੁਕਮ ਨੂੰ ਕਬੂਲਦਾ ਹੋਵੇ। ਜਿਸ ਤਰ੍ਹਾਂ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਡੇਰੀ ਸਰੀਰਕ ਆਰਬਲਾ ਦੇ ਕਾਰਨ ਵੀ ਨਾ ਸਰੀਰ ਕਰਕੇ ਨਾ ਕਤੇ ਮਨ ਕਰਕੇ ਗੁਰੂ ਦੇ ਹੁਕਮ ਦੀ ਉਲੰਘਣਾ ਕੀਤੀ ਹੈ। ਵਿਦਵਾਨ ਮਹਾਂਪੁਰਸ਼ਾਂ ਦਾ ਇਹ ਵੀ ਕਹਿਣਾ ਹੈ ਕਿ ਸਤਿਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੇਵਾ ਕਰਦਿਆਂ ਕਰਦਿਆਂ ਜੀਵਨ ਨੂੰ ਇੰਨਾ ਕੁ ਕਮਾ ਲਿਆ ਕਿ ਸਤਿਗੁਰੂ ਦੇ ਬਚਨਾਂ ਤੋਂ ਕਦੇ ਵੀ ਮਨ ਦਾ ਖਿਆਲ ਅੱਗੇ ਨਹੀਂ ਜਾਂਦਾ ਤੇ ਤਨ ਦਾ ਕਦਮ ਅੱਗੇ ਨਹੀਂ ਵੱਧਦਾ। ਜੇ ਕਿਤੇ ਖਿਆਲ ਹੋਇਆ ਉਹਨੂੰ ਛੱਡ ਦਿੱਤਾ ਹੈ, ਜੇ ਕਿਤੇ ਤਨ ਨੇ ਹਰਕਤ ਕੀਤੀ ਅਗੇਰੇ ਹੋਣ ਦੀ, ਉਹਦਾ ਵੀ ਖਹਿੜਾ ਛੱਡ ਦਿੱਤਾ ਹੈ। ਮਹਾਂਪੁਰਸ਼ ਇਹ ਵੀ ਕਿਹਾ ਕਰਦੇ ਸਨ ਮਹਾਰਾਜ ਜੀ ਦੀ ਬਾਬਤ ਬਈ ਇੱਕ ਵਾਰ ਤੁਰੇ ਜਾਵਨ ਸਤਿਗੁਰੂ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਨਾਲ, ਤੇ ਇੱਕ ਕਹਿੰਦੇ ਬਾਂਹ ਜਿਹੜੀ ਹੈ ਨਾ ਉਹ ਹਿੱਲ ਕੇ ਹੁਲਾਰੇ ਨਾਲ ਥੋੜ੍ਹੀ ਜਿਹੀ ਅੱਗੇ ਹੋ ਗਈ, ਕੰਮ ਕਰਨਾ ਛੱਡ ਦਿੱਤਾ। ਕਹਿੰਦੇ ਇਹਨੇ ਗਲਤੀ ਕੀਤੀ, ਉਹਨੂੰ ਸਜ਼ਾ ਦਿੱਤੀ ਗਈ। ਕਿਉਂ? ਨਾ ਸਰੀਰਕ ਤੌਰ ਤੇ ਹੁਕਮ ਤੋਂ ਅੱਗੇ ਲੰਘੇ ਨੇ, ਉਲੰਘਣਾ ਕੀਤੀ ਹੈ, ਨਾ ਮਨ ਦੇ ਫੁਰਨੇ ਕਰਕੇ, ਵਿਚਾਰ ਕਰਕੇ। ਫਿਰ ਜਦੋਂ ਤਨ ਤੇ ਮਨ ਗੁਰੂ ਦੇ ਮਗਰ ਰੱਖਿਆ ਮਗਰ, ਕਿਉਂਕਿ ਗੁਰੂ ਵਾਲੇ ਮਾਰਗ ਤੇ ਤੁਰਨਾ ਹੈ ਤਾਂ ਮੰਜ਼ਲ ਤੇ ਪਹੁੰਚਿਆ ਜਾਣਾ। ਅਸੀਂ ਕਹਿੰਦੇ ਹਾਂ ਮੈਂ ਮੂਹਰੇ ਚੱਲਾਂਗਾ, ਗੁਰੂ ਮੇਰੇ ਪਿੱਛੇ ਪਿੱਛੇ ਆਵੇ, ਬਚਨਾਂ ਕਰਕੇ ਵੀ ਜੋ ਮੈਂ ਕਹਾਂ ਹੋ ਜਾਵੇ, ਜਿੱਧਰ ਨੂੰ ਮੈਂ ਜਾਵਾਂ ਪਿੱਛੇ ਮੇਰੇ ਗੁਰਮਤਿ ਆਵੇ। ਨਹੀਂ, ਗੁਰੂ ਨੇ ਸਾਨੂੰ ਇਹ ਮਾਰਗ ਕਮਾ ਕੇ ਦਰਸਾਇਆ, ਤੂੰ ਗੁਰੂ ਦੇ ਪਿੱਛੇ ਚੱਲਣਾ ਹੈ, ਗੁਰੂ ਦੇ ਮਾਰਗ ਤੇ ਚੱਲਣਾ ਹੈ। ਗੁਰ ਸਿੱਖ ਮੀਤ ਚੱਲਹੁ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਗੁਰੂ ਨੂੰ ਮਿਲੇ ਤੋਂ ਬਿਨਾਂ ਅਕਾਲ ਪੁਰਖ ਵਾਹਿਗੁਰੂ ਨਿਰਗੁਣ ਸਰੂਪ ਦੇ ਵਿੱਚ ਤੇਰੀ ਅਭੇਦਤਾ ਨਹੀਂ ਹੋਣੀ, ਆਨੰਦ ਨਹੀਂ ਆਉਣਾ, ਖੇੜਾ ਨਹੀਂ ਆਉਣਾ। ਜਿੰਨਾ ਚਿਰ ਸੰਸਾਰ ਵਿੱਚ ਰਹਿੰਦਿਆਂ ਨਿਰੰਕਾਰ ਦਾ ਆਰਾਧਨ ਨਹੀਂ ਕੀਤਾ, ਜਪਣਾ ਨਹੀਂ ਕੀਤਾ, ਓਨਾ ਚਿਰ ਅੰਦਰ ਨੂੰ ਸਕੂਨ ਨਹੀਂ ਮਿਲਣਾ। ਸਤਿਗੁਰੂ ਜੀ ਆਪਣੀ ਜ਼ੁਬਾਨੀ ਪਾਕ ਤੋਂ ਉਚਾਰਨ ਕਰਕੇ ਬੜਾ ਸੁੰਦਰ ਅਲੰਕਾਰ ਬੰਨ੍ਹਦਿਆਂ ਹੋਇਆਂ ਸਾਨੂੰ ਵਿਚਾਰ ਦਿੰਦੇ ਨੇ, ਜੁਗ ਚਾਰੇ ਧਨ ਜੇ ਭਵੈ, ਬਿਨ ਸਤਿਗੁਰ ਸੁਹਾਗ ਨਾ ਹੋਈ ਰਾਮ। ਧੰਨ ਗੁਰੂ ਅਮਰਦਾਸ ਮਹਾਰਾਜ, ਦੀਨ ਦੁਨੀਆ ਦੇ ਮਾਲਕ ਕਿਰਪਾਲੂ ਸਤਿਗੁਰੂ ਜੀ ਕਿਰਪਾ ਕਰਦੇ ਨੇ ਚਾਰੇ ਯੁੱਗਾਂ ਦੇ ਅੰਦਰ। ਔਰ ਧੰਨ ਕਹੀਏ ਜੀਵ ਰੂਪ ਈਸ਼ਵਰੀ, ਕਹਿਣ ਲੱਗੇ ਸਤਯੁਗ ਤੋਂ ਲੈ ਕੇ ਕਲਯੁਗ ਤੱਕ, ਇਹ ਚਾਰ ਯੁੱਗਾਂ ਦੇ ਅੰਦਰ ਜੀਵ ਰੂਪ ਇਸਤਰੀ ਜਗਿਆਸੂ ਰੂਪ ਭਵੰਦਾ ਫਿਰੇ, ਚੱਕਰ ਲਗਾਉਂਦਾ ਫਿਰੇ, ਇੱਧਰ ਉੱਧਰ ਆਉਂਦਾ ਤੇ ਜਾਂਦਾ ਫਿਰੇ, ਫਿਰਦਾ ਰਹੇ। ਕਹਿਣ ਲੱਗੇ ਬਿਨ ਸਤਿਗੁਰ, ਔਰ ਸਤਿਗੁਰੂ ਤੋਂ ਬਿਨਾਂ, ਬਿਨ ਸਤਿਗੁਰ ਕਿੰਨੇ ਨਾ ਪਾਇਆ, ਕਿਸੇ ਨੂੰ ਪ੍ਰਾਪਤੀ ਨਹੀਂ। ਬਿਨ ਸਤਿਗੁਰ ਸੁਹਾਗ ਨਾ ਹੋਈ ਰਾਮ, ਸਤਿਗੁਰੂ ਨਾਲ ਮਿਲਿਆ ਨਹੀਂ, ਜੁੜਿਆ ਨਹੀਂ, ਤੇ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਨਿਰਗੁਣ ਸਰੂਪ ਹੈ ਨਾ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਨਾਲ ਜੁੜਿਆ ਨਹੀਂ ਗਿਆ। ਸੁਹਾਗ, ਉਹਦਾ ਆਨੰਦ, ਉਹਦੀ ਪ੍ਰਾਪਤੀ ਹੋ ਜਾਣੀ, ਉਹ ਨਹੀਂ ਹੋਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚਾਰ ਯੁੱਗਾਂ ਰੂਪ ਸਾਧਨਾ ਕਰਨੀ, ਚਾਰੇ ਅਵਸਥਾ, ਬਚਪਨਾ, ਕਿਸ਼ੋਰ ਅਵਸਥਾ, ਜਵਾਨੀ, ਬੁਢਾਪਾ। ਔਰ ਮਹਾਰਾਜ ਜੀ ਨੇ ਮੋਟੇ ਰੂਪ ਚ ਤਿੰਨ ਕਹੀਆਂ, ਬਾਲ, ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਇਹਨਾਂ ਦੇ ਅੰਦਰ ਸਾਧਨਾ ਕਰਨੀ, ਚਾਰੇ ਯੁੱਗਾਂ ਵਿੱਚ ਸਾਧਨਾ ਰੂਪ ਯਤਨ ਕਰਦੀ ਜੀਵ ਰੂਪੀ ਇਸਤਰੀ ਰਹੇ, ਆਪਣੇ ਯਤਨ ਕਰਨ ਨਾਲ ਮਾਲਕ ਨਾਲ ਜੁੜਿਆ ਨਹੀਂ ਜਾਣਾ, ਮਾਲਕ ਦੇ ਨਾਲ ਮਿਲਿਆ ਨਹੀਂ ਜਾਣਾ, ਉਹਦੀ ਪ੍ਰਾਪਤੀ ਨਹੀਂ ਹੋਣੀ। ਉਹਦੇ ਪ੍ਰਾਪਤੀ ਤੋਂ ਬਿਨਾਂ ਉਹਦਾ ਆਨੰਦ ਨਹੀਂ ਮਾਣਿਆ ਜਾਣਾ, ਉਸ ਦੇ ਘਰ ਅੰਦਰ ਜਗ੍ਹਾ ਨਹੀਂ ਮਿਲਣੀ, ਉਸ ਦੇ ਨਾਲ ਜੁੜਿਆ ਨਹੀਂ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਨਿਹਚਲ ਰਾਜ ਸਦਾ ਹਰ ਕੇਰਾ। ਹਰੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਸ ਦਾ ਰਾਜ ਜਿਹੜਾ ਹੈ ਉਹ ਨਿਹਚਲ ਹੈ, ਹਲਾਏਮਾਨ ਨਹੀਂ, ਚਲਾਏਮਾਨ ਨਹੀਂ ਕਿ ਕੋਈ ਉਹਨੂੰ ਹਿਲਾ ਦੇਵੇਗਾ ਤਾਕਤਵਰ ਉਹਦੇ ਰਾਜ ਨੂੰ। ਚਲਾਏਮਾਨ ਨਹੀਂ ਕਿ ਜੇ ਇਹਨੂੰ ਕੋਈ ਹਿਲਾ ਨਹੀਂ ਸਕਿਆ, ਆਪੇ ਦੁਨੀਆ ਤੋਂ ਚੱਲਦਾ ਬਣੇਗਾ। ਮਹਾਰਾਜ ਕਹਿੰਦੇ ਦੁਨੀਆ ਦੇ ਰਾਜੇ ਤਾਂ ਬੜੇ, ਪਰ ਕੋਊ ਹਰ ਸਮਾਨ ਨਹੀਂ ਰਾਜਾ। ਹਰੀ ਪਰਮਾਤਮਾ ਵਰਗਾ ਕੋਈ ਦੁਨੀਆ ਤੇ ਰਾਜਾ ਨਹੀਂ। ਉਹਨੂੰ ਹੀ ਤੱਕ ਕੇ ਮਹਾਰਾਜ ਬਚਨ ਕਰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ। ਮਹਾਰਾਜ ਸੱਚੇ ਪਾਤਸ਼ਾਹ, ਤੇਰੇ ਵਰਗਾ ਰਾਜਾ ਕੋਈ ਨਹੀਂ, ਤੇ ਤੇਰੇ ਭਾਵੇਂ ਸਾਰਾ ਜਗਤ ਉਪਮਾ ਕਰੇ, ਮੁਕੰਮਲ ਰੂਪ ਚ ਕਰ ਨਹੀਂ ਸਕਦਾ। ਮਹਾਰਾਜ ਤੂੰ ਬਹੁਤ ਵੱਡਾ ਰਾਜਾ, ਕੋਊ ਹਰ ਸਮਾਨ ਨਹੀਂ ਰਾਜਾ।
ਦੁਨੀਆ ਦੇ ਵਿੱਚ ਐਸਾ ਕੋਈ ਰਾਜਾ ਹੀ ਨਹੀਂ ਜਿਹੜਾ ਵਾਹਿਗੁਰੂ ਦੇ ਬਰਾਬਰ ਦਾ ਹੋਵੇ, ਜਿਹੜਾ ਗੁਰੂ ਦੇ ਬਰਾਬਰ ਦਾ ਹੋਵੇ। ਮਹਾਰਾਜ ਕਹਿੰਦੇ, ਇਹ ਭੂਪਤ ਸਭ ਦਿਵਸ ਚਾਰ ਕੇ, ਜਿਹੜੇ ਸੰਸਾਰ ਦੇ ਰਾਜੇ ਦਿਸਦੇ ਆ ਨਾ, ਇਹ 4 ਦਿਨਾਂ ਦੇ ਰਾਜੇ ਨੇ, 4 ਦਿਨਾਂ ਦੇ, ਔਰ 4 ਦਿਨਾਂ ਦੇ ਰਾਜੇ ਨੇ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਝੂਠੇ ਕਰਤ ਦੇਵਾਜ਼ਾ, ਤੇ ਝੂਠੇ ਦਾਅਵੇ ਕਰਦੇ ਨੇ ਕਿ ਮੈਂ ਆਹ ਕਰ ਦਿਆਂਗਾ, ਮੈਂ ਉਹ ਕਰ ਦਿਆਂਗਾ। ਮਹਾਰਾਜ ਸਾਹਿਬ ਕਹਿੰਦੇ, ਇਹਨਾਂ ਦਾ ਝੂਠ ਨਾਲ ਸੰਬੰਧ ਏ, ਇਹ ਟਿਕਾਈ ਮਾਨੀ, ਇਹ ਚਲਾਈ ਮਾਨੇ। ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਾ ਆਵੈ ਨਾ ਜਾਈ। ਪ੍ਰਭੂ ਦਾ ਰਾਜ ਜਿਹੜਾ ਹੈ ਨਾ, ਉਹ ਨਿਹਚਲ ਟਿਕਿਆ ਹੋਇਆ, ਹਿਲਦਾ ਨਹੀਂ, ਚੱਲਦਾ ਨਹੀਂ, ਔਰ ਨਾ ਕਿਤੇ ਜਾਂਦਾ ਹੈ ਪ੍ਰਭੂ ਰਾਜਾ ਤੇ ਨਾ ਹੀ ਕਿਤਿਓਂ ਆਉਂਦਾ ਹੈ। ਉਹ ਸਦਾ ਪਰਿਪੂਰਨ ਪਰਮਾਤਮਾ ਹਾਜ਼ਰ ਨਾਜ਼ਰ ਹੈ। ਉਹਨੂੰ ਮਹਾਰਾਜ ਕਹਿੰਦੇ, ਹਾਜ਼ਰ ਹਜ਼ੂਰ ਹੈ ਕਿ ਜ਼ਾਹਰ ਜ਼ਹੂਰ ਹੈ, ਔਰ ਉਹ ਹਾਜ਼ਰ ਨਾਜ਼ਰ ਹੈ। ਹਉ ਬਲਿਹਾਰੀ ਸਾਚੇ ਨਾਵੈ। ਸਤਿਗੁਰੂ ਗਰੀਬ ਨਵਾਜ਼ ਕਿਰਪਾ ਕਰਦੇ, ਐਸਾ ਰਾਜਾ, ਐਸਾ ਸਤਿਗੁਰੂ ਦਿਆਲੂ ਕਿਰਪਾਲੂ ਜਿਹੜਾ ਹੈ, ਮਹਾਰਾਜ ਮਿਹਰ ਕਰਦੇ ਨੇ। ਔਰ ਸੱਚੀ ਸਰਕਾਰ ਕਹਿੰਦੇ, ਮੈਂ ਤੋਂ ਕੁਰਬਾਨ ਜਾਵਾਂ, ਰਾਜ ਤੇਰਾ ਕਬਹੂ ਨਾ ਜਾਵੇ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਕਹਿੰਦੇ, ਦਾਤਿਆ, ਤੇਰਾ ਜਿਹੜਾ ਨਿਹਚਲ ਰਾਜ ਹੈ ਨਾ, ਇਹ ਕਿਤੇ ਵੀ ਨਹੀਂ ਜਾਂਦਾ, ਸਦਾ ਸਥਿਰ ਰਹਿੰਦਾ ਹੈ, ਟਿਕਿਆ ਹੋਇਆ ਰਹਿੰਦਾ ਆ। ਰਾਜੋ ਤਾ ਤੇਰਾ ਸਦਾ ਨਿਹਚਲ, ਮਹਾਰਾਜ ਤੇਰਾ ਰਾਜ ਸਦਾ ਅਚਲ ਏ, ਚਲਾਇਮਾਨ ਨਹੀਂ, ਇਹੋ ਕਬਹੂ ਨਾ ਜਾਵੇ, ਕਿਤੇ ਨਹੀਂ ਜਾਂਦਾ। ਬਾਕੀ ਰਾਜ ਨਸ਼ਟ ਹੁੰਦੇ, ਰਾਜੇ ਨਸ਼ਟ ਹੁੰਦੇ, ਰਾਜਧਾਨੀਆਂ ਉਹਨਾਂ ਦੀਆਂ ਅਦਲਾ ਬਦਲੀ ਹੁੰਦੀਆਂ ਰਹਿੰਦੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਔਰ ਇੱਕ ਹੀ ਰਾਜਾ, ਇੱਕ ਹੀ ਰਾਜਧਾਨੀ, ਇੱਕੋ ਉਸ ਦਾ ਸਿੰਘਾਸਨ ਤਖਤ ਏ, ਨਾ ਉਸ ਤਖਤ ਤੇ ਕੋਈ ਦੂਜਾ ਬੈਠ ਸਕਦਾ ਏ। ਉਹਦੇ ਨਾਲ ਮਿਲ ਕੇ ਤਾਂ ਬੈਠ ਸਕਦਾ ਹੈ, ਪਰ ਉਹਨੂੰ ਪਾਸੇ ਕਰਕੇ ਨਹੀਂ। ਭਗਤ ਭਗਵਾਨ ਨੂੰ ਮਿਲ ਕੇ, ਪਰਮਾਤਮਾ ਨੂੰ ਮਿਲ ਕੇ, ਜਿਹੜਾ ਅਕਾਲ ਪੁਰਖ ਵਾਹਿਗੁਰੂ ਆ ਨਾ, ਉਹਦੇ ਨਾਲ ਉਹਦੇ ਉਸ ਆਸਣ ਤੇ, ਉਸ ਸਿੰਘਾਸਨ ਤੇ, ਉਸ ਤਖਤ ਤੇ ਸੁਭਾਈਮਾਨ ਹੁੰਦਾ ਹੈ। ਕੌਣ ਹੁੰਦਾ ਹੈ? ਪ੍ਰਭੂ ਦਾ ਪਿਆਰਾ, ਜਿਹੜਾ ਨਿਰਗੁਣ ਨੂੰ ਮਿਲ ਜਾਂਦਾ ਹੈ, ਸਰਗੁਣ ਦੇ ਵਿੱਚ ਰਹਿ ਕੇ, ਸਰੀਰ ਵਿੱਚ ਰਹਿ ਕੇ ਉਸ ਨੂੰ ਪ੍ਰਸੰਨ ਕਰਕੇ, ਗੁਰੂ ਦੀ ਸਿੱਖਿਆ ਲੈ ਕੇ, ਗੁਰਮਤਿ ਨੂੰ ਗ੍ਰਹਿਣ ਕਰਕੇ ਪ੍ਰਭੂ ਵਿੱਚ ਮਿਲ ਜਾਂਦਾ ਹੈ, ਉਹ ਉਸ ਦੇ ਤਖਤ ਤੇ ਜਾ ਕੇ ਬੈਠਦਾ ਹੈ, ਉਹਦੇ ਸਿੰਘਾਸਨ ਤੇ ਬੈਠਦਾ ਹੈ। ਅਕਾਲ ਪੁਰਖ ਵਾਹਿਗੁਰੂ ਉਹਨੂੰ ਆਪਣੀ ਬਰਾਬਰ ਬੈਠਣ ਦਾ ਅਧਿਕਾਰ ਦਿੰਦਾ ਹੈ। ਜਿਨੇ ਗੁਰੂ ਨੂੰ ਰਿਝਾਇਆ ਹੈ, ਗੁਰੂ ਤੋਂ ਬਗੈਰ ਰਾਜ ਪਾਟ ਕਿਸੇ ਨੂੰ ਫੱਬਿਆ ਨਹੀਂ, ਕਿਸੇ ਨੂੰ ਮਿਲਿਆ ਨਹੀਂ, ਪ੍ਰਾਪਤ ਨਹੀਂ ਹੋਇਆ, ਉਹ ਗੁਰੂ ਹੀ ਕਿਰਪਾ ਕਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਹਾਰਾਜ ਕਬੀਰ ਸਾਹਿਬ ਜੀ ਦੇ ਬਚਨ ਆਉਂਦੇ ਨੇ, ਉਹ ਬਚਨ ਕਰਦੇ ਨੇ ਕਿ ਪ੍ਰਭੂ ਨੇ ਕਿਰਪਾ ਕੀਤੀ ਸੰਸਾਰ ਦੇ ਅੰਦਰ ਨਿਰੰਕਾਰ ਵੱਲ ਨੂੰ ਟੁਰਨਾ ਤੇ ਪਰਮਾਤਮਾ ਦੇ ਮਾਰਗ ਤੇ ਤੁਰਨਾ ਬੜੀ ਅਵਕਟ ਘਾਟੀ ਆ, ਤੇ ਲੋਕ ਬੜੀਆਂ ਠੋਕਰਾਂ ਮਾਰਦੇ ਨੇ, ਬੜੀਆਂ ਅੜਚਨਾਂ ਪੈਦਾ ਕਰਦੇ ਨੇ, ਬੜੇ ਬੜੇ ਬੋਲ ਤਾਨੇ ਲੋਕਾਂ ਦੇ ਸਹਾਰਨੇ ਪੈਂਦੇ ਨੇ ਰੱਬ ਵਾਲੇ ਪਾਸੇ ਨੂੰ ਜਾਂਦੇ ਆ। ਤਾਂ ਹੀ ਮਹਾਰਾਜ ਕਬੀਰ ਸਾਹਿਬ ਕਹਿੰਦੇ ਆ, ਇੱਕ ਅਵਕਟ ਘਾਟੀ RAM ਕੀ ਤਿਹ ਚੜ ਰਹਿਓ ਕਬੀਰ। ਹੈ ਤਾਂ ਬੜਾ ਔਖਾ ਰਸਤਾ, ਕਿਉਂਕਿ ਲੋਕ ਤੁਰਨ ਨਹੀਂ ਦਿੰਦੇ। ਰੱਬ ਵਾਲੇ ਪਾਸੇ ਨੂੰ ਤੁਰੋਗੇ, ਤੁਹਾਡੇ ਅੱਗੇ ਅਨੇਕਾਂ ਜਿਹੜੀਆਂ ਅੜਚਨਾਂ ਆਉਣਗੀਆਂ, ਕੰਡੇ ਬਖੇਰਨਗੇ ਲੋਕ, ਬੜੇ ਤਾਨੇ ਮਾਰਨਗੇ, ਬੜੀਆਂ ਢੁੱਚਰਾਂ ਕਰਨਗੇ, ਬੜੇ ਬੜੀਆਂ ਬਾਧਾ ਖੜੀਆਂ ਕਰਨਗੇ। ਕਹਿਣ ਲੱਗੇ ਬੜਾ ਔਖਾ ਹੈ, ਪਰ ਤਿਹ ਚੜ ਰਹੇ ਹੋ ਕਬੀਰ। ਕਬੀਰ ਸਾਹਿਬ ਸਾਰਿਆਂ ਦੀਆਂ ਢੁੱਚਰਾਂ ਨੂੰ ਪਰੇ ਕਰਕੇ, ਸਾਰਿਆਂ ਦੇ ਤਾਨਿਆਂ ਨੂੰ ਪਰੇ ਕਰਕੇ, ਲੋਕ ਪਾਗਲ ਨਿੰਦਕ ਪਤਾ ਨਹੀਂ ਕੀ ਕੀ ਕਹਿੰਦੇ ਨੇ, ਉਹਨਾਂ ਸਾਰਿਆਂ ਨੂੰ ਛੱਡ ਕੇ ਤਿਹ ਚੜ ਰਹੇ ਹੋ ਕਬੀਰ। ਚੜ੍ਹਦੇ ਜਾ ਰਹੇ ਨੇ, ਤੁਰੇ ਜਾ ਰਹੇ ਉਸ ਮਾਰਗ ਤੇ। ਕੀ ਮਾਰਗ ਤੇ ਚੱਲਣ ਵਾਲਾ ਪਹੁੰਚਿਆ? ਮਹਾਰਾਜ ਕਬੀਰ ਸਾਹਿਬ ਨੇ ਫਿਰ ਪਹੁੰਚ ਕੇ ਨਾ ਪਰਮਾਤਮਾ ਤੱਕ ਤੇ ਪਰਤ ਕੇ ਲੋਕਾਂ ਨੂੰ ਆਵਾਜ਼ ਦੇ ਕੇ ਦੱਸਿਆ ਕਿ ਮੈਂ ਪਹੁੰਚ ਗਿਆ ਹਾਂ। ਮਹਾਰਾਜ ਕਬੀਰ ਸਾਹਿਬ ਕਹਿੰਦੇ, ਬਈ ਟੁਚਰਾਂ ਮਾਰਨ ਵਾਲਿਓ, ਤਾਨੇ ਮਾਰਨ ਵਾਲਿਓ, ਤੁਸੀਂ ਬਹੁਤ ਜ਼ੋਰ ਲਾਇਆ ਹੈ, ਬਹੁਤ ਜ਼ੋਰ ਲਾਇਆ, ਪਰ ਪ੍ਰਭੂ ਨੇ ਕਿਰਪਾ ਕਰ ਦਿੱਤੀ, ਮੈਂ ਉਹਦੇ ਤੱਕ ਪਹੁੰਚ ਗਿਆ। ਅਬ ਤੋ ਜਾਏ ਚੜ੍ਹੈ ਸੰਘਾਸਨ, ਮਿਲਹਿ ਸਾਰੰਗ ਪਾਨੀ, RAM ਕਬੀਰਾ ਏਕ ਭਈ ਹੈ, ਕੋਈ ਨਾ ਸਕੈ ਪਛਾਨੀ। ਹੁਣ ਕਬੀਰ ਰੱਬ ਹੋ ਗਿਆ, ਰੱਬ ਕਬੀਰ ਹੋ ਗਿਆ, ਹੁਣ ਤਾਂ ਪਾਛੇ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਅੱਗੇ ਕਬੀਰ ਪਰਮਾਤਮਾ ਦਾ ਚਿੰਤਨ ਕਰਦਾ ਸੀ, ਪਰਮਾਤਮਾ ਅੰਦਰੋਂ ਮਿਲੇ ਬਾਹਰੋਂ ਮਿਲੇ, ਆਵਾਜ਼ਾਂ ਮਾਰਦਾ ਸੀ, ਹੇ ਖੁਦਾ, ਹੇ ਮਾਲਕ, ਹੇ ਰਾਮ, ਹੇ ਭਗਵਾਨ, ਦੀਦਾਰ ਦੇ। ਹੁਣ ਰੱਬ ਆਵਾਜ਼ਾਂ ਕਬੀਰ ਨੂੰ ਮਾਰਦਾ ਹੈ, ਕਬੀਰ ਕਿੱਥੇ ਹੈ? ਕਬੀਰ ਆ, ਕਬੀਰ ਰੂਪ ਹੋ ਗਿਆ। ਔਰ ਰੱਬ ਨੂੰ ਜਪਣ ਵਾਲਾ ਉਹਦੇ ਇਸ ਰਾਜ ਦਾ ਔਰ ਜਿਹੜਾ ਮਾਲਕ ਬਣਦਾ ਹੈ, ਉਸ ਸਿੰਘਾਸਣ ਤੇ, ਉਸ ਆਸਣ ਤੇ ਜਾ ਕੇ ਸੁਭਾਈਮਾਨ ਹੁੰਦਾ ਹੈ ਜਿੱਥੇ ਨਿਰਗੁਣ ਸਰੂਪ ਪਰਮਾਤਮਾ ਬੈਠਾ ਹੈ। ਉੱਥੇ ਵਾਸਾ ਉਹਦਾ ਹੁੰਦਾ ਹੈ ਜਪਣ ਵਾਲੇ ਦਾ, ਔਰ ਦੂਜੇ ਦਾ ਨਹੀਂ। ਮਹਾਰਾਜ ਕਹਿੰਦੇ ਆ, ਨਿਹਚਲ ਰਾਜ ਸਦਾ ਹਰ ਕੇਰਾ। ਔਰ ਪਰਮਾਤਮਾ ਦਾ ਰਾਜ ਜਿਹੜਾ ਹੈ ਨਾ, ਨਿਹਚਲ ਟਿਕਿਆ ਹੋਇਆ, ਕਿਸੇ ਦਾ ਡਰ ਨਹੀਂ, ਡੁੱਕਰ ਨਹੀਂ। ਰਾਜਿਆਂ ਦੇ ਰਾਜ ਲਈ ਬੜਾ ਕਤਲੇਆਮ ਹੁੰਦਾ ਹੈ, ਬਹੁਤ ਕੁਝ ਹੁੰਦਾ। ਇੱਕ ਰਾਜੇ ਨੂੰ ਦੂਜਾ, ਕਦੇ ਬਾਪ ਨੂੰ ਕੈਦੀ ਬਣਾ ਲਿਆ, ਕਦੇ ਪੁੱਤਰ ਨੂੰ ਕੈਦੀ ਬਣਾ ਲਿਆ, ਕਦੇ ਕਿਸੇ ਨੂੰ। ਪਰ ਇਹ ਰਾਜ ਨੂੰ ਪਾਉਣਾ ਤੇ ਮਾਰਾ ਮਾਰੀ ਦੀ ਲੋੜ ਨਹੀਂ, ਮਾਰਗ ਤੇ ਤੁਰਨ ਦੀ ਲੋੜ ਏ। ਉਸ ਸਿੰਘਾਸਨ ਦੁਨੀਆ ਦੇ ਤੇ ਇੱਕ ਹੀ ਬੈਠੇਗਾ, ਇੱਥੇ ਜਿੰਨੇ ਚੱਲਣਗੇ, ਜਪਣਗੇ, ਜੁੜਨਗੇ, ਉਹ ਸਭੇ ਮਿਲ ਕੇ ਬੈਠਣਗੇ। ਬਾਹਰ ਦੇ ਸਿੰਘਾਸਨ ਤੇ ਕੋਈ ਦੂਜਾ ਭਾਗੀਦਾਰ ਹੋਵੇਗਾ, ਜੰਗ ਛਿੜ ਜਾਵੇਗੀ। ਉੱਥੇ ਜਿਵੇਂ ਜ਼ਿਆਦੇ ਮਿਲਣਗੇ ਆਨੰਦ ਵੱਧ ਜਾਵੇਗਾ, ਖੇੜਾ ਵੱਧ ਜਾਵੇਗਾ, ਖੁਸ਼ੀ ਆਵੇਗੀ ਅੰਦਰ ਨੂੰ। ਪ੍ਰਭੂ ਮਾਲਿਕ, ਤੇਰਾ ਰਾਜ ਜਿਹੜਾ ਨਿਹਚਲ ਚਲਾਈਮਾਨ ਨਹੀਂ, ਵਾਹਿਗੁਰੂ ਦਾ ਰਾਜ, ਪਰਮਾਤਮਾ ਦਾ ਰਾਜ। ਤਿਸ ਬਿਨ ਅਵਰ ਨਾ ਕੋਈ ਰਾਮ। ਮਹਾਰਾਜ ਤੇਰੇ ਤੋਂ ਬਗੈਰ ਇਹੋ ਜਿਹਾ ਰਾਜ ਕਮਾਉਣ ਵਾਲਾ ਕੋਈ ਰਾਜਾ ਪਰਮਾਤਮਾ ਕੋਈ ਨਹੀਂ ਹੈ। ਤੇਰੇ ਵਰਗਾ ਰੱਬ ਕੋਈ ਦੂਜਾ ਨਹੀਂ ਹੈ, ਤੂੰ ਇੱਕ ਹੀ ਹੈ, ਤੇਰੇ ਵਰਗਾ ਦੂਜਾ ਕੋਈ ਨਹੀਂ ਹੈ। ਬਣਨ ਦਾ ਬੜਾ ਯਤਨ ਕਰਦੇ ਨੇ, ਕੋਈ ਕੋਈ ਬਣਿਆ ਫਿਰਦਾ, ਕੋਈ ਕੋਈ, ਪਰ ਪਰਮਾਤਮਾ ਹੋਣਾ ਬਹੁਤ ਔਖਾ ਹੈ। ਜਿਹੜਾ ਹੋ ਜਾਂਦਾ ਹੈ ਉਹਦੇ ਵਿਚਾਰ ਰੱਬ ਵਾਲੇ ਹੋ ਜਾਂਦੇ, ਦਵੈਸ਼ ਨਹੀਂ ਰਹਿ ਜਾਂਦੀ। ਮਹਾਰਾਜ ਕਿਰਪਾ ਕਰਦੇ ਨੇ, ਤਿਸ ਬਿਨ ਅਵਰ ਨਾ ਕੋਈ, ਸਦਾ ਸੱਚ ਸੋਈ। ਵਾਹਿਗੁਰੂ ਤੇਰੇ ਤੋਂ ਬਗੈਰ ਕੋਈ ਨਹੀਂ। ਤੇ ਹੁਣ ਭਗਤ ਨੂੰ ਕੀ ਦਿਖਦਾ? ਸੱਚ ਸੋਈ, ਉਹੀ ਜਿੱਧਰ ਨੂੰ ਜਾਂਦਾ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਤਿਸ ਬਿਨ ਅਵਰ ਨਾ ਕੋਈ, ਤੇਰੇ ਤੋਂ ਬਗੈਰ ਅਵਰ ਹੋਰ ਕੋਈ ਹੈ ਹੀ ਨਹੀਂ।
ਜਿਹੜਾ ਸੰਸਾਰ ਵਿੱਚ ਸਥਿਰ ਰਹਿ ਸਕੇ, ਟਿਕਿਆ ਰਹਿ ਸਕੇ, ਜਿਹੜਾ ਚਲਾਇਮਾਨ ਨਾ ਹੋਵੇ, ਐਸੀ ਕੋਈ ਵਸਤੂ ਹੀ ਨਹੀਂ ਬਣੀ ਔਰ ਸਭ ਚੱਲਣ ਵਾਲਾ ਹੈ। ਮਹਾਰਾਜ ਤਾਂ ਕਹਿੰਦੇ, ਕਿਛ ਨ ਲਕੀਚੈ ਦੋਸਤੀ, ਸਭ ਜਗ ਚੱਲਣ ਹਾਰ। ਸਵਾਏ ਪਰਮਾਤਮਾ ਤੋਂ ਚੱਲਣ ਵਾਲਾ ਸਭ ਕੁਝ ਤੁਰਦਾ ਹੈ। ਔਰ ਦਿਨ ਰਵ ਚੱਲੈ, ਨਿਸ ਸਸ ਚੱਲੈ, ਤਾਰਕਾ ਲੱਖ ਪਲੋਏ, ਮਕਾਮ ਉਹੀ ਏਕ ਹੈ, ਨਾਨਕਾ ਸੱਚ ਬਗੋਏ। ਉਹ ਟਿਕਾਣਾ ਇੱਕ ਹੈ, ਟਿਕਾਣਾ ਚਲਾਇਮਾਨ ਨਹੀਂ, ਮਾਲਕ ਚਲਾਇਮਾਨ ਨਹੀਂ, ਬਾਕੀ ਉਹਦੀ ਬਣਤਰ ਬਣਾਈ ਸਭ ਚੱਲਣ ਵਾਲੀ ਏ। ਸਦਾ ਸੱਚ ਸੋਈ, ਸਦਾ ਹਮੇਸ਼ਾ ਟਿਕੇ ਰਹਿਣ ਵਾਲਾ ਕੋਈ ਹੈ, ਉਹ ਹੈ ਇੱਕ ਓੰਕਾਰ, ਇੱਕ ਨਿਰੰਕਾਰ, ਇੱਕ ਅਕਾਲ ਪੁਰਖ ਵਾਹਿਗੁਰੂ। ਕੋਈ ਦੂਜਾ ਸਦੀਵ ਰਹਿਣ ਵਾਲਾ ਨਹੀਂ, ਉਹ ਕੋਈ ਵੀ ਹੋਵੇ। ਗੁਰਮੁਖ ਏਕੂ ਜਾਣਿਆ। ਹੁਣ ਗੁਰਮੁਖ ਜਿਹੜੇ ਆ, ਉਹਨਾਂ ਨੇ ਇਸ ਇੱਕ ਨੂੰ ਜਾਣ ਲਿਆ ਕਿ ਇਸ ਏਕੇ ਕਾ ਜੇ ਕੋ ਜਾਣੇ ਭਿਓ, ਜਿਹਨੇ ਉਹਦਾ ਭੇਦ ਜਾਣ ਲਿਆ, ਰਹਿਣ ਵਾਲਾ ਉਹ ਹੈ, ਬਾਕੀ ਸਾਰਾ ਸੰਸਾਰ ਚੱਲਣ ਵਾਲਾ ਹੈ। ਤੇ ਉਹ ਗੁਰਮੁਖ ਨੂੰ ਸਮਝ ਆ ਗਈ, ਇੱਥੇ ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਬਾਕੀ ਚਲਾਇਮਾਨ ਜਿਹੜਾ ਉਹਦੇ ਵਿੱਚ ਮਿਲ ਗਿਆ, ਉਹਦਾ ਰੂਪ ਹੋ ਗਿਆ। ਕਿਉਂਕਿ ਪਰਮਾਤਮਾ ਨੇ ਚਲਾਇਮਾਨ ਨਹੀਂ ਹੋਣਾ, ਪਰਮਾਤਮਾ ਨੇ ਇੱਥੇ ਰਹਿਣਾ ਹੈ, ਬਾਕੀ ਸਭ ਨੇ ਟੁਰਨਾ ਹੈ, ਉਹ ਪਰਮਾਤਮਾ ਵਿੱਚ ਮਿਲ ਜਾਂਦਾ ਹੈ। ਇਹ ਗੁਰਮੁਖਾਂ ਨੇ ਜਾਣ ਲਿਆ, ਸਮਝ ਲੈਣਾ ਕੀਤਾ ਹੈ। ਧੰਨ ਪਿਰ ਮਿਲਾਵਾ ਹੁਆ ਗੁਰਮਤਿ ਮਨ ਮਾਨਿਆ। ਧੰਨ ਜੀਵ ਰੂਪ ਈਸ਼ਵਰੀ ਜਗਿਆਸੂ, ਉਹਦਾ ਮਾਲਕ ਵਾਹਿਗੁਰੂ ਦੇ ਨਾਲ ਮਿਲਾਵਾ ਹੁਆ, ਮਿਲਣਾ ਹੋਇਆ, ਮਿਲਾਪ ਹੋਣਾ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਉਹਨੇ ਮਿਲ ਜਾਣਾ ਕੀਤਾ, ਫਿਰ ਗੁਰਮਤੀ ਗੁਰੂ ਦੀ ਸਿੱਖਿਆ, ਜਿਹਨੂੰ ਮਹਾਰਾਜ ਆਵਾਜ਼ਾਂ ਮਾਰ ਕੇ ਕਹਿੰਦੇ ਨੇ, ਗੁਰ ਕੀ ਮੱਤ ਤੂੰ ਲੇ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਦੀ ਮੱਤ ਲੈ ਸਿੱਖਿਆ, ਉਹ ਸਿੱਖਿਆ ਲੈ ਕੇ।